ਨੂੰ ਬਤੌਰ ਸਟੇਟ ਕੋਆਰਡੀਨੇਟਰ ਮਤਲਬ ਕਿ ਲਗਾਇਆ ਸੀਗਾ ਔਰ ਆਪਣੀ ਸਟੇਟ ਦੇ ਛੇ ਸਰਪੰਚ ਜੋ ਕਿ ਅਸੀਂ ਲੈ ਕੇ ਗਏ ਦਿੱਲੀ। ਉੱਥੇ ਪੰਦਰਾਂ ਅਗਸਤ ਜਿਹੜੀ ਸਰਮਨੀ ਆਪਾਂ ਮਨਾਉਂਦੇ ਹਾਂ, ਆਜ਼ਾਦੀ ਦਿਵਸ, ਉਹਦੇ 'ਚ ਅਸੀਂ ਸ਼ਾਮਲ ਹੋਏ ਔਰ ਬਹੁਤ ਇੰਜੋਏ ਕੀਤਾ। ਅ, ਔਰ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਮੋਦੀ ਸਾਹਿਬ ਦਾ, ਬੀਐਸਐਫ ਦਾ, ਜੋ ਵੀ ਜਿਨ੍ਹਾਂ ਨੇ ਸਾਨੂੰ ਉੱਥੇ ਸਾਰਾ ਹੀ ਉੱਥੇ ਦਿੱਲੀ ਘੁਮਾਇਆ, ਬਹੁਤ ਵਧੀਆ ਲੱਗਾ।
ਕਿਸ ਵਿਸ਼ੇ ਤੇ ਤੁਹਾਨੂੰ ਉਹਨਾਂ ਨੇ ਬੁਲਾਇਆ ਸੀਗਾ ਔਰ ਕੀ ਕਹਿਣਾ ਚਾਹੋਗੇ ਜਿਹੜਾ ਤੁਹਾਨੂੰ
ਸਪੈਸ਼ਲੀ ਸਪੈਸ਼ਲੀ ਤਾਂ ਉਹਨਾਂ ਨੇ ਸਾਨੂੰ ਪੰਦਰਾਂ ਅਗਸਤ ਜੁਆਇਨ ਕਰਨ ਲਈ ਉੱਥੇ ਬੁਲਾਇਆ ਸੀਗਾ, ਉਸ ਅ, ਜਿ- ਜਿਹੜਾ ਆਪਣਾ ਸਮਾਗਮ ਹੈ ਉਹਦੇ ਵਿੱਚ ਸ਼ਾਮਲ ਹੋਣ ਲਈ, ਕਿਉਂਕਿ ਸਾਰੇ ਹੀ ਸਟੇਟਾਂ ਦੇ ਵਿੱਚੋਂ ਛੇ ਛੇ ਸੱਤ ਸੱਤ ਸਰਪੰਚ, ਉਹਨਾਂ ਦੇ ਨਾਲ ਜਿਹੜੇ ਕੋਆਰਡੀਨੇਟਰ ਸੱਦੇ ਹੋਏ ਸੀਗੇ, ਸਾਰਿਆਂ ਨੂੰ ਇੱਕ ਜਗ੍ਹਾ ਤੇ ਇਕੱਠੇ ਕਰਕੇ ਅਸੀਂ ਸਾਰੇ ਦੇਸ਼ ਵਾਸੀ ਇੱਕ ਹਾਂ, ਭਾਰਤ ਮਤਲਬ ਕਿ ਸਾਰੇ ਭਾਰਤੀ ਹਾਂ, ਇੰਡੀਅਨ ਹਾਂ, ਇਹ ਦਿਖਾਉਣ ਲਈ ਉੱਥੇ ਇਹਨਾਂ ਨੇ ਬੁਲਾਇਆ ਸੀ।
ਤੁਸੀਂ ਇਹੋ ਜਿਹਾ ਕਿਹੜਾ ਮਹਾਨ ਕੰਮ ਕੀਤਾ ਸੀ ਜਿਸ ਕਰਕੇ ਤੁਹਾਨੂੰ ਉਹਨਾਂ ਨੇ ਬੁਲਾਇਆ?
ਨਹੀਂ ਨਹੀਂ ਐਕਚੁਅਲੀ ਅਸੀਂ ਸਾਰੇ ਬਾਰਡਰ ਨੂੰ ਬਿਲੋਂਗ ਕਰਦੇ ਹਾਂ। ਬਾਰਡਰ ਦੇ ਸਾਰੇ ਸਰਪੰਚ ਨੇ ਜਿਹੜੇ ਬਾਰਡਰ ਦੇ ਨਾਲ ਨਾਲ ਆਪਣੇ ਪਿੰਡ ਲੱਗਦੇ ਨੇ, ਸੋ ਇਸ ਲਈ ਇਹਨਾਂ ਨੂੰ ਬੁਲਾਇਆ ਸੀਗਾ ਕਿ ਜਿਹੜੇ ਬਾਰਡਰ ਦੇ ਨਾਲ ਨਾਲ ਉਹਨਾਂ ਨੂੰ ਇਨਵਾਈਟ ਕੀਤਾ।
ਇਸ ਬਾਰਡਰ ਜਿਹੜੀ ਮੂਵਮੈਂਟ ਹੈ, ਕੀ ਕਹਿਣਾ ਚਾਹੋਗੇ ਬੀਐਸਐਫ ਦੇ ਨਾਲ ਜਿਹੜਾ ਰਲ ਕੇ ਤੁਸੀਂ ਕੰਮ ਕਰ ਰਹੇ ਹੋ?
ਨਹੀਂ, ਬੀਐਸਐਫ ਤੇ ਆਪਣਾ ਕੰਮ ਕਰ ਰਹੀ ਆ। ਐਕਚੁਅਲੀ ਅਸੀਂ ਤਾਂ ਹੈਗੇ ਆ ਜਿਹੜੇ ਅ, ਪਿੰਡ ਦੇ ਵਿੱਚ ਡਿਵੈਲਪਮੈਂਟ ਦਾ ਕੰਮ ਕਰਦੇ ਹਾਂ। ਮੈਂ ਬੀਡੀਓ ਹਾਂ ਬਤੌਰ, ਔਰ ਮਤਲਬ ਕਿ ਇਸੇ ਲਈ ਸਰਪੰਚਾਂ ਨੂੰ ਮੇਰੇ ਨਾਲ ਭੇਜਿਆ ਗਿਆ।
ਮੇਰਾ ਨਾਮ ਜੀ ਅਮੋਲਕਜੀਤ ਸਿੰਘ ਹੈ, ਡਿ- ਡਿਸਟ੍ਰਿਕਟ ਅੰਮ੍ਰਿਤਸਰ, ਅਟਾਰੀ ਵਾਹਗਾ ਬਾਰਡਰ ਦੇ ਨਜ਼ਦੀਕ ਮੇਰਾ ਪਿੰਡ ਹੈ ਗੱਲੂਵਾਲ। ਅ, ਮੈਂ ਸਰ ਉੱਥੋਂ ਦਾ ਸਰਪੰਚ ਹਾਂ।
ਕੀ ਕਹਿਣਾ ਚਾਹੋਗੇ ਜਿਹੜਾ ਗਵਰਨਮੈਂਟ ਨੇ ਤੁਹਾਨੂੰ ਬੁਲਾਇਆ ਸੀ ਦਿੱਲੀ?
ਪੰਦਰਾਂ ਅਗਸਤ ਨੂੰ ਲੈ ਕੇ ਆਜ਼ਾਦੀ ਦਿਵਸ ਦੇ ਮੌਕੇ ਤੇ ਸਾਨੂੰ ਸਪੈਸ਼ਲ ਛੇ ਡਿਸਟ੍ਰਿਕਟ ਨੂੰ, ਬਾਰਡਰ ਏਰੀਆ ਦੇ ਸਰਪੰਚ ਨੂੰ ਸਪੈਸ਼ਲ ਇਨਵੀਟੇਸ਼ਨ ਮਿਲਿਆ ਤੇ ਅਸੀਂ ਧੰਨਵਾਦ ਕਰਦੇ ਹਾਂ B J P government and B S F Border Security Force ਦਾ।
ਕਿਸ ਤਰ੍ਹਾਂ ਦਾ ਮੂਵਮੈਂਟ ਹੈ ਇਸ ਲਈ ਬਾਰਡਰ ਤੇ, ਕਿੱਦਾਂ ਦੀ ਬੀਐਸਐਫ ਦੀ ਕਾਰਗੁਜ਼ਾਰੀ ਨੂੰ ਦੇਖਦੇ ਹੋ?
ਬੀਐਸਐਫ ਇੱਕ ਸਾਡੇ ਬਾਰਡਰ ਦੀ ਸਿਕਿਉਰਿਟੀ ਫੋਰਸ ਹੈ, ਉਹ ਸੁਰੱਖਿਆ ਕਰਦੀ ਆ ਤੇ ਅਸੀਂ ਸੇਫ ਆ ਘਰਾਂ ਵਿੱਚ। ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਇਸ ਪੰਦਰਾਂ ਅਗਸਤ ਦੀ ਸਰਮਨੀ ਨੂੰ ਲੈ ਕੇ ਉਹ ਸਾਨੂੰ ਘਰ ਤੋਂ ਲੈ ਕੇ ਦਿੱਲੀ ਏਅਰਪੋਰਟ ਤੱਕ, ਉੱਥੋਂ ਰਿਸੀਵ ਕੀਤਾ, ਹੋਟਲ ਲੈ ਕੇ ਗਏ ਤੇ ਬਹੁਤ ਵਧੀਆ ਉਹਨਾਂ ਨੇ ਟਰੀਟ ਕੀਤਾ। ਅਸੀਂ ਸਦਾ ਹੀ ਰਿਣੀ ਹਾਂ ਬੀਐਸਐਫ ਦੇ, ਧੰਨਵਾਦੀ ਹਾਂ।
ਮੇਰਾ ਨਾਮ ਜੀ ਹਰਦੀਪ ਕੁਮਾਰ ਹੈ, ਪਿੰਡ ਸ਼ੇਖਪੁਰ ਮਝੀਰੀ ਤੋਂ, ਡਿਸਟ੍ਰਿਕਟ ਪਠਾਨਕੋਟ।
ਕੀ ਕਹਿਣਾ ਚਾਹੋਗੇ ਜਿਹੜਾ ਤੁਹਾਨੂੰ ਭਾਰਤ ਸਰਕਾਰ ਨੇ ਦਿੱਲੀ ਬੁਲਾਇਆ ਸੀ?
ਪਹਿਲਾਂ ਤਾਂ ਜੀ ਮੋਦੀ ਸਰਕਾਰ ਦਾ, ਆਪਾਂ ਬੀਜੇਪੀ ਸਰਕਾਰ ਦਾ ਬਹੁਤ ਧੰਨਵਾਦ ਕਰਦੇ ਹਾਂ ਔਰ Thanks ਜ਼ਿਆਦਾ ਕਰਦੇ ਆਪਾਂ ਬੀਐਸਐਫ ਦਾ, Border Security Force, first lines of defence ਜਿਹੜੇ ਹੈਗੀ ਆ ਬੀਐਸਐਫ। ਇਹਨਾਂ ਨੇ ਸਾਨੂੰ ਜੀ ਰਿਸੀਵ ਕੀਤਾ ਘਰੋਂ ਘਰੋਂ ਸਾਨੂੰ ਏਅਰਪੋਰਟ ਅੰਮ੍ਰਿਤਸਰ ਛੱਡਿਆ, ਅੰਮ੍ਰਿਤਸਰ ਤੋਂ ਅੱਗੇ ਸਾਨੂੰ ਰਿਸੀਵ ਕਰਕੇ ਫਿਰ ਅਸੀਂ ਏਅਰਪੋਰਟ ਤੇ ਗਏ ਦਿੱਲੀ। ਦਿੱਲੀ ਆਫੀਸਰਸ ਨੇ ਸਾਡਾ welcome ਕੀਤਾ, ਬਹੁਤ ਹੀ ਵਧੀਆ ਬੀਐਸਐਫ ਨੇ ਸਾਡਾ ਮਤਲਬ ਕਿ welcome ਕੀਤਾ ਆ ਕਿ ਅਸੀਂ ਕੋਈ ਵਰਡ ਨਹੀਂ ਹੈ ਬੋਲਣ ਲਈ ਸਾਡੇ ਕੋਲ। ਔਰ ਉੱਥੋਂ ਫਿਰ ਸਾਨੂੰ ਛੱਡਣ ਆਈ ਹੈ ਏਅਰਪੋਰਟ ਦਿੱਲੀ ਬੀਐਸਐਫ ਦੇ ਜਿੰਨੇ ਆਫੀਸਰ ਸੀਗੇ, ਔਰ ਉਹਦੇ ਬਾਅਦ ਫਿਰ ਇੱਥੇ ਸਾਨੂੰ ਰਿਸੀਵ ਕਰਨ ਲਈ ਬੀਐਸਐਫ ਨੇ ਆਪਣੇ ਮੁਲਾਜ਼ਮ ਭੇਜੇ ਆ। ਆਪਾਂ ਦਿਲੋਂ thanks ਕਰਦੇ ਹਾਂ ਮੋਦੀ ਸਰਕਾਰ ਦਾ ਔਰ ਬੀਐਸਐਫ ਦਾ।
ਭਾਰਤ ਸਰਕਾਰ ਵੱਲੋਂ ਕੀ ਤੁਹਾਨੂੰ ਪ੍ਰਾਈਜ਼ ਮਿਲਿਆ ਗਿਆ, ਕੀ ਦਿੱਤਾ ਗਿਆ?
ਜੀ, ਭਾਰ ਭਾਰਤ ਸਰਕਾਰ ਵੱਲੋਂ ਸਾਨੂੰ ਇੱਕ ਉਹਨਾਂ ਵੱਲੋਂ ਅਵਾਰਡ ਦਿੱਤੇ ਗਏ ਛੋਟੇ ਮੋਟੇ ਔਰ ਕੁਝ ਉਹਨਾਂ ਨੇ ਗਿਫਟ ਦਿੱਤੇ ਸਾਨੂੰ, ਜੋ ਕਿ ਬਤੌਰ ਇੱਕ ਸਾਡਾ welcome ਕੀਤਾ ਉਹਨਾਂ ਨੇ। ਔਰ welcome ਜੀ ਬਹੁਤ ਹੀ ਵਧੀਆ ਸੀ। ਅਵਾਰਡਸ ਤੇ ਆਪਾਂ ਗੱਲ ਨਹੀਂ ਕਰਦੇ, ਆਪਾਂ ਗੱਲ ਕਰਦੇ ਹਾਂ ਕਿ ਜਿਹੜੀ ਫੈਸਿਲਿਟੀ ਸਾਨੂੰ ਦਿੱਤੀ ਗਈਆਂ, ਇਹ ਫੈਸਿਲਿਟੀ I think ਕਦੇ ਵੀ ਕਿਸੇ ਸਰਕਾਰ ਨੇ ਕਿਸੇ ਨੂੰ ਨਹੀਂ ਦਿੱਤੀ ਹੋਣੀ। ਇਹ ਬਹੁਤ ਹੀ ਵਧੀਆ ਫੈਸਿਲਿਟੀ ਸਾਨੂੰ ਮਤਲਬ ਦਿੱਤੀ ਹੈ। ਵੀ ਵੀ ਆਈ ਪੀ ਜਿਹਨੂੰ ਕਹਿੰਦੇ ਆ, ਉਹ ਸਾਨੂੰ ਟਰੀਟ ਕੀਤਾ ਗਿਆ ਆ ਪੂਰਾ ਹੀ ਵਧੀਆ ਤਰੀਕੇ ਨਾਲ, ਦਿੱਲੀ ਵੀ, ਅੰਮ੍ਰਿਤਸਰ ਵੀ। ਆਪਾਂ ਦਿਲੋਂ thanks ਕਰਦੇ ਹਾਂ ਬਾਰਡਰ ਸਿਕਿਉਰਿਟੀ ਫੋਰਸ ਔਰ ਬੀਜੇਪੀ ਮੋਦੀ ਜੀ ਦਾ, ਬਹੁਤ ਧੰਨਵਾਦ ਜੀ ਉਹਨਾਂ ਦਾ।
ਜੀ ਸਾਨੂੰ ਭਾਰਤ ਸਰਕਾਰ ਨੇ ਬੁਲਾ, ਮੈਂ ਅਮਰਜੀਤ ਸਿੰਘ, ਪਿੰਡ ਗੁਰਚੱਕ ਤੋਂ ਸਰਪੰਚ ਹਾਂ ਜੀ, ਡਿਸਟ੍ਰਿਕਟ ਗੁਰਦਾਸਪੁਰ ਤੋਂ। ਸਾਨੂੰ ਬਾਰਡਰ ਏਰੀਏ ਦੀ ਬੀਐਸਐਫ ਨੇ ਬਹੁਤ ਵਧੀਆ ਰੋਲ ਕੀਤਾ। ਚਾਲੀ ਕਿਲੋਮੀਟਰ, ਪੰਜਾਹ ਕਿਲੋਮੀਟਰ ਸਫ਼ਰ ਹੈ ਇੱਥੋਂ ਤੋਂ, ਉੱਥੋਂ ਲੈ ਕੇ ਆਏ ਆ ਇੱਥੇ, ਇੱਥੋਂ ਫਿਰ ਲੈਣ ਆਏ ਵਾਪਸ, ਉੱਥੇ ਗਏ, ਉੱਥੇ ਬੀਐਸਐਫ ਨੇ ਬਹੁਤ ਵਧੀਆ ਬਹੁਤ ਵਧੀਆ ਪ੍ਰਬੰਧ ਕੀਤਾ, ਬਹੁਤ ਵਧੀਆ। ਅੱਜ ਤੱਕ ਜ਼ਿੰਦਗੀ 'ਚ ਨਹੀਂ ਵੇਖਿਆ ਵੀ ਇਹੋ ਜਿਹਾ ਪ੍ਰਬੰਧ ਬੀਐਸਐਫ ਨੇ ਕੀਤਾ ਆਮ ਬਾਰਡਰ ਵਾਸਤੇ, ਬੰਦਿਆਂ ਦੇ, ਲੋਕਲ ਬੰਦਿਆਂ ਵਾਸਤੇ। ਬਹੁਤ ਵਧੀਆ, ਉਹਨਾਂ ਦਾ ਧੰਨਵਾਦ ਕਰਦੇ ਹਾਂ ਜੀ।
ਕੀ ਕਾਰਨ ਕੀ ਹੈ ਤੁਹਾਨੂੰ ਸਪੈਸ਼ਲੀ ਚੁਣਿਆ?
ਨਹੀਂ ਸਰ, ਕਾਰਨ ਕੋਈ ਨਹੀਂ ਆ, ਬਸ ਵੈਸੇ ਹੀ ਇਨਵਾਈਟ ਕੀਤਾ।
ਸਰਹੱਦੀ ਖੇਤਰ ਨੂੰ ਬਿਲੋਂਗ ਕਰ
ਹਾਂਜੀ, ਸਰਹੱਦੀ ਖੇਤਰ ਬਾਰਡਰ ਏਰੀਏ ਦੇ ਕਰਕੇ ਤੇ ਅਸੀਂ ਗਏ ਹਾਂ ਜੀ ਉੱਥੇ, ਬਹੁਤ ਵਧੀਆ ਲੱਗਾ ਜੀ ਜਾ ਕੇ।
ਤੇ ਅਵਾਰਡ ਕੀ ਦਿੱਤਾ ਗਿਆ ਉਹਨਾਂ ਨੂੰ?
ਅਵਾਰਡ ਤੇ ਸਰ ਕੋਈ ਨਹੀਂ, ਬਸ ਨੋਰਮਲੀ ਉਹਨਾਂ ਦਿੱਤਾ।
ਸਵਾਗਤ ਕੀਤਾ ਤੁਹਾਡਾ?
ਹਾਂਜੀ, ਸਵਾਗਤ ਕੀਤਾ ਨੋਰਮਲੀ, ਕੋਈ ਖਾਸ ਗੱਲ ਨਹੀਂ। ਬਾਕੀ ਬਹੁਤ ਬਹੁਤ ਧੰਨਵਾਦ ਹੈ ਜੀ ਉਹਨਾਂ ਦਾ।
ਮੇਰਾ ਨਾਮ ਮਨਦੀਪ ਸਿੰਘ ਹੈ ਜੀ, ਮੈਂ ਸਰਪੰਚ ਗ੍ਰਾਮ ਪੰਚਾਇਤ ਦੋਨਾ ਮਾਤਰ ਫਿਰੋਜ਼ਪੁਰ ਤੋਂ ਜੀ। ਅਤੇ ਸਾਨੂੰ ਇੱਥੋਂ ਬਹੁਤ ਵਧੀਆ ਬੀ ਐਸ ਐਫ ਨੇ ਟਰੀਟ ਕੀਤਾ, ਸਾਨੂੰ ਘਰ ਤੋਂ ਲੈ ਕੇ ਗਏ, ਪੂਰਾ ਵੀ ਆਈ ਪੀ ਨਾਲ ਟਰੀਟਮੈਂਟ ਦਿੱਤਾ ਸੀਗਾ। ਅਸੀਂ ਬਹੁਤ ਜ਼ਿਆਦਾ ਇਹਨਾਂ ਦੇ ਧੰਨਵਾਦੀ ਹਾਂ ਬੀ ਐਸ ਐਫ ਦੇ, ਜਿਨ੍ਹਾਂ ਨੇ ਸਾਨੂੰ ਪੂਰਾ ਵੀ ਵੀ ਆਈ ਪੀ ਤੋਂ ਵੱਧ ਕੇ ਟਰੀਟ ਕੀਤਾ।
ਕੀ ਦੇਖਿਆ ਉੱਥੇ ਜਾ ਕੇ ਫਿਰ ਦਿੱਲੀ ਜਾ ਕੇ?
ਉੱਥੇ ਜਾ ਕੇ ਜੀ ਇਹਨਾਂ ਨੇ ਬਿਲਕੁਲ ਕਹਿ ਨਹੀਂ ਸਕਦੇ ਸੀ, ਸਭ ਕੁਝ ਦੇਖਿਆ ਹੈਗਾ ਆਪਾਂ ਸੁਣਿਆ ਸੀ।
ਹੂੰ ਸਵਾਗਤ ਵਧੀਆ।
ਹਾਂਜੀ, ਬਹੁਤ ਵਧੀਆ ਸਵਾਗਤ ਹੋਇਆ ਜੀ।
ਕਾਰਨ ਕੀ ਹੈ, ਤੁਹਾਨੂੰ ਹੀ ਕਿਉਂ ਚੁਣਿਆ?
ਕਾਰਨ ਆਹੀ ਆ ਜੀ, ਸਾਡੇ ਕੋਲ ਬਾਰਡਰ 'ਤੇ ਕੋਈ ਸਮੱਸਿਆਵਾਂ ਹੈਗੀਆਂ, ਉਹਨਾਂ ਨੇ ਇਸੇ ਕਰਕੇ ਸਾਨੂੰ ਬੁਲਾਇਆ ਸੀਗਾ ਵੀ ਤੁਸੀਂ ਆਪਦੀ ਸਮ- ਸਮੱਸਿਆਵਾਂ ਦੱਸ ਸਕੋ, ਤਾਂ ਕਰਕੇ ਸਾਨੂੰ ਇੱਧਰ ਬੁਲਾਇਆ ਗਿਆ ਜੀ।
ਹੂੰ ਤੇ ਕੀ ਕਾਰਗੁਜ਼ਾਰੀ ਦੇਖਦੇ ਹੋ ਬੀਐਸਐਫ ਜਿਹੜੀ ਬਾਰਡਰ ਦੇ ਉੱਤੇ ਕੰਮ ਕਰ ਰਹੀ ਹੈ ਦਿਨ ਰਾਤ ਬੀਐਸਐਫ?
ਬੀ ਐਸ ਐਫ ਬਹੁਤ ਵਧੀਆ ਕੰਮ ਕਰ ਰਹੀ ਹੈ ਜੀ, ਕਿਉਂਕਿ ਅਸੀਂ ਗਰਾਊਂਡ ਲੈਵਲ 'ਤੇ ਦੇਖਦੇ ਹਾਂ ਉਹਨਾਂ ਨੂੰ, ਬਹੁਤ ਵਧੀਆ ਕੰਮ ਕਰ ਰਹੇ ਆ। ਸਾਡੇ ਨਾਲ ਸਾਡੇ ਪਿੰਡਾਂ ਦੇ ਵੱਲ ਬਹੁਤ ਵਧੀਆ ਕੰਮ ਕਰ ਰਹੇ ਆ, ਅਸੀਂ ਵੀ ਪੂਰਾ ਨਾਲ ਚੱਲਦੇ ਹਾਂ ਉਹਨਾਂ ਬੀ ਐਸ ਐਫ ਦੇ। ਠੀਕ।